ਵੈਸੇ ਵੀ ਸਿਨੇਮਾ ਘਰਾਂ ਲਈ ਜਿਹੜੀ ਸਾਡੀ ਆਡੀਅੰਸ ਆ, ਬਹੁਤ ਘਟੀ ਆ ਪਹਿਲਾਂ ਨਾਲੋਂ, ਕਿ ਸਾਡੀ ਆਡੀਅੰਸ ਕਿੰਨਾ ਘੱਟ ਜਾ ਰਹੀ ਹੈ ਸਿਨੇਮਾ ਨੂੰ। ਸਾਰੇ ਹੀ ਕਹਿੰਦੇ ਆ ਕਿ ਫਿਲਮਾਂ ਬਹੁਤ ਸੋਹਣੀਆਂ, ਸਾਡੀ ਫਿਲਮ ਦੇਖੋ। ਸਾਡੇ ਵਰਗੇ ਹੋਰ ਵੀ ਇੰਡਸਟਰੀ ਦੇ ਜਿੰਨੇ ਵੀ ਆਰਟਿਸਟ ਨੇ, ਉਹ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਫਿਲਮ 'ਚ ਸਭ ਦੀ ਬਹੁਤ ਮਿਹਨਤ ਰਹਿੰਦੀ ਆ, ਨਾ ਸਾਡੀ ਇਕੱਲਿਆਂ ਦੀ ਨਹੀਂ, ਇੰਡਸਟਰੀ 'ਚ ਜਿੰਨੀਆਂ ਵੀ ਫਿਲਮਾਂ ਬਣਦੀਆਂ, ਬਹੁਤ ਮਿਹਨਤ ਲੱਗਦੀ ਆ।
ਉਦਾਂ ਮੈਂ ਗਾਟਾ ਲਾਉਣਾ ਸੀ, ਤੈਨੂੰ ਦੱਸਾਂ, ਜੇ ਕਿਤੇ ਮੇਰੇ ਸਾਹਮਣੇ ਆਈਦਾ। ਹੁਣ ਤਾਂ ਨਹੀਂ ਰੋਕਿਆ ਹੋਵੇ?
ਨਹੀਂ, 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 ਮੈਂ
ਕਰ ਗੱਲ ਬਾਈ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਟੀਮ ਨੂੰ ਵੀ। ਮੈਂ ਬਹੁਤ ਲੇਟ ਆ, ਮੈਂ ਥੋੜੀ ਜਿਹੀ ਠੀਕ ਨਹੀਂ ਸੀ ਤਾਂ ਕਰਕੇ।
ਕਿਤੇ ਤੁਸੀਂ ਤਾਂ ਨਹੀਂ ਕਿਡਨੈਪ ਹੋ ਗਏ ਸੀ ਮੂਵੀ?
ਹਾਂ, ਮੈਨੂੰ
ਹੁਣ ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਡਨੈਪ ਕਰਾਤਾ ਸੀ? ਤੂੰ ਬੰਤ ਨੂੰ ਦੱਸਿਆ ਕਰ, ਤੈਨੂੰ ਮੈਂ ਦੱਸਾਂ।
ਮੈਂ ਬੰਤ ਨੂੰ
ਤੂੰ ਫਿਲਮ 'ਚ ਹੀ ਲਾਵਾਂ ਕਿਸੇ ਹੋਰ ਨੇ ਲਈਆਂ। ਉਦਾਂ ਮੈਂ ਗਾਟਾ ਲਾਉਣਾ ਸੀ, ਤੈਨੂੰ ਦੱਸਾਂ, ਜੇ ਕਿਤੇ ਮੇਰੇ ਸਾਹਮਣੇ ਆਈਦਾ। ਹੁਣ ਤਾਂ ਨਹੀਂ ਰੋਕਿਆ ਹੋਵੇ?
ਨਹੀਂ, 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 ਮੈਂ
ਕਰ ਗੱਲ ਬਾਈ। ਮੁੰਡੇ ਕੁੜੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਯਾਰ ਥੋੜੀ ਜਿਹੀ, ਹੈ ਨਾ? ਚਲੋ, ਹੁਣ ਬੁਖਾਰ ਥੋੜਾ ਥੋੜਾ ਲੱਤਾਂ।
ਸਰ ਨੂੰ ਫੋਨ ਲਾਇਆ, ਕਹਿੰਦੇ ਉਹ ਪਹੁੰਚ ਗਏ ਆ। ਮੈਂ ਕਿਹਾ ਚਲੋ ਫਿਰ ਮੈਂ ਹੀ ਲੇਟ ਆ। ਸੋ ਬਾਕੀ ਹੋਪ ਤੁਸੀਂ ਸਾਰੇ ਜਾਣੇ ਠੀਕ ਆ। ਤੁਹਾਡਾ ਸਾਰਿਆਂ ਦਾ thank you, ਤੁਸੀਂ ਸਾਰੇ ਆਪਦਾ ਟਾਈਮ ਕੱਢ ਕੇ ਇੱਥੇ ਆਏ ਆ। ਫਿਲਮਾਂ, ਸਾਰੇ ਹੀ ਕਹਿੰਦੇ ਆ ਕਿ ਫਿਲਮਾਂ ਬਹੁਤ ਸੋਹਣੀਆਂ, ਸਾਡੀ ਫਿਲਮ ਦੇਖੋ, ਅਸੀਂ ਵੀ ਉਹੀ ਕਹਾਂਗੇ, ਹੈ ਨਾ? ਪਰ ਫਿਲਮ ਕਿੰਨੀ ਸੋਹਣੀ ਆ, ਕਿੰਨੀ ਵਧੀਆ ਆ, ਇਹ ਆਡੀਅੰਸ ਨੇ ਜਾ ਕੇ ਦੱਸਣਾ ਹੁੰਦਾ ਹੈ, ਦੇਖ ਕੇ ਦੱਸਣਾ ਹੁੰਦਾ ਹੈ। ਜੇ ਸਾਨੂੰ ਕੋਈ ਇੰਪਰੂਵਮੈਂਟ ਦੀ ਲੋੜ ਆ ਜਾਂ ਕੁਝ ਹੋਰ, ਉਹ ਵੀ ਤੁਸੀਂ ਦੱਸਣਾ ਹੁੰਦਾ ਹੈ। ਫਿਲਮ 'ਚ ਸਭ ਦੀ ਬਹੁਤ ਮਿਹਨਤ ਰਹਿੰਦੀ ਆ, ਨਾ ਸਾਡੀ ਇਕੱਲਿਆਂ ਦੀ ਨਹੀਂ, ਇੰਡਸਟਰੀ 'ਚ ਜਿੰਨੀਆਂ ਵੀ ਫਿਲਮਾਂ ਬਣਦੀਆਂ, ਬਹੁਤ ਮਿਹਨਤ ਲੱਗਦੀ ਆ ਦਿਨ ਰਾਤ। ਮੇਰੀ ਤਾਂ ਇੱਕ ਐਜ਼ ਅ ਲੀਡ ਪਹਿਲੀ ਫਿਲਮ ਹੈ ਇਹ। ਛੋਟੇ ਮੋਟੇ ਰੋਲ ਚਲੋ ਮੈਂ ਜੋ ਵੀ ਕਰ ਰਹੀ ਹਾਂ, ਚਲੋ ਕੰਮ ਤਾਂ ਉਹ ਵੀ ਸੀਗਾ ਹੀ, ਹੈ ਨਾ? ਤੇ ਐਜ਼ ਅ ਲੀਡ ਮੈਂ ਫਿਲਮ ਕਰਕੇ ਦੇਖਿਆ ਕਿ ਦਿਨ ਰਾਤ, ਭਾਵੇਂ ਰਾਤ ਹੋ ਰਹੀ, ਭਾਵੇਂ ਦਿਨ ਹੋ ਰਿਹਾ, ਕੰਮ ਹੈ ਤਾਂ ਮਤਲਬ ਕੰਮ ਕਰਨਾ ਹੀ ਹੈ, ਸੈੱਟ ਤੇ ਹੀ ਬੈਠਣਾ ਹੈ ਮਤਲਬ। ਤਾਂ ਬਹੁਤ ਮਿਹਨਤ ਲੱਗਦੀ ਆ ਤੇ ਮੈਨੂੰ ਲੱਗਦਾ ਹੈ ਕਿ ਉਸ ਮਿਹਨਤ ਨੂੰ ਚਾਰ ਚੰਨ ਤੁਸੀਂ ਲਾ ਸਕਦੇ ਆ, ਜੇ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਿਨੇਮਾ ਘਰਾਂ ਤੱਕ ਪਹੁੰਚੋ। ਵੈਸੇ ਵੀ ਸਿਨੇਮਾ ਘਰਾਂ ਲਈ ਜਿਹੜੀ ਸਾਡੀ ਆਡੀਅੰਸ ਆ, ਬਹੁਤ ਘਟੀ ਆ ਪਹਿਲਾਂ ਨਾਲੋਂ। ਤੇ ਹੁਣ ਜਿੰਨੀਆਂ ਵੀ ਫਿਲਮਾਂ ਬਣ ਰਹੀਆਂ ਨੇ, ਮੈਨੂੰ ਲੱਗਦਾ ਉਹਨਾਂ ਨੇ ਇਹ ਦੇਖਿਆ ਰੀਜ਼ਨ ਕਿ ਸਾਡੀ ਆਡੀਅੰਸ ਕਿੰਨਾ ਘੱਟ ਜਾ ਰਹੀ ਹੈ ਸਿਨੇਮਾ ਨੂੰ। ਸੋ ਹਰ ਬੰਦਾ ਹੀ, ਅਸੀਂ ਵੀ, ਸਾਡੇ ਵਰਗੇ ਹੋਰ ਵੀ ਇੰਡਸਟਰੀ ਦੇ ਜਿੰਨੇ ਵੀ ਆਰਟਿਸਟ ਨੇ, ਉਹ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਸ਼ੁਰੂ ਕੀਤਾ ਹੈ ਜਾਣਾ ਸਿਨੇਮਾ ਨੂੰ। ਸੋ ਮੈਂ ਚਾਹੂੰਗੀ ਕਿ ਤੁਸੀਂ ਜਾਓ, ਦੱਸੋ ਕਿੱਦਾਂ ਲੱਗੀ। ਅਸੀਂ ਹੋਰ ਮਿਹਨਤ ਦੇ ਨਾਲ ਅਗਲੇ ਪ੍ਰੋਜੈਕਟਸ ਵੀ ਲੈ ਕੇ ਆਈਏ। ਵੈਸੇ ਵੀ ਸਿਨੇਮਾ ਘਰਾਂ ਲਈ ਜਿਹੜੀ ਸਾਡੀ ਆਡੀਅੰਸ ਆ, ਬਹੁਤ ਘਟੀ ਆ ਪਹਿਲਾਂ ਨਾਲੋਂ, ਕਿ ਸਾਡੀ ਆਡੀਅੰਸ ਕਿੰਨਾ ਘੱਟ ਜਾ ਰਹੀ ਹੈ ਸਿਨੇਮਾ ਨੂੰ। ਸਾਰੇ ਹੀ ਕਹਿੰਦੇ ਆ ਕਿ ਫਿਲਮਾਂ ਬਹੁਤ ਸੋਹਣੀਆਂ, ਸਾਡੀ ਫਿਲਮ ਦੇਖੋ। ਸਾਡੇ ਵਰਗੇ ਹੋਰ ਵੀ ਇੰਡਸਟਰੀ ਦੇ ਜਿੰਨੇ ਵੀ ਆਰਟਿਸਟ ਨੇ, ਉਹ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਫਿਲਮ 'ਚ ਸਭ ਦੀ ਬਹੁਤ ਮਿਹਨਤ ਰਹਿੰਦੀ ਆ, ਨਾ ਸਾਡੀ ਇਕੱਲਿਆਂ ਦੀ ਨਹੀਂ, ਇੰਡਸਟਰੀ 'ਚ ਜਿੰਨੀਆਂ ਵੀ ਫਿਲਮਾਂ ਬਣਦੀਆਂ, ਬਹੁਤ ਮਿਹਨਤ ਲੱਗਦੀ ਆ।
ਉਦਾਂ ਮੈਂ ਗਾਟਾ ਲਾਉਣਾ ਸੀ, ਤੈਨੂੰ ਦੱਸਾਂ, ਜੇ ਕਿਤੇ ਮੇਰੇ ਸਾਹਮਣੇ ਆਈਦਾ। ਹੁਣ ਤਾਂ ਨਹੀਂ ਰੋਕਿਆ ਹੋਵੇ?
ਨਹੀਂ, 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 ਮੈਂ
ਕਰ ਗੱਲ ਬਾਈ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਟੀਮ ਨੂੰ ਵੀ। ਮੈਂ ਬਹੁਤ ਲੇਟ ਹਾਂ, ਮੈਂ ਥੋੜੀ ਜਿਹੀ ਠੀਕ ਨਹੀਂ ਸੀ ਤਾਂ ਕਰਕੇ।
ਕਿਤੇ ਤੁਸੀਂ ਤਾਂ ਨਹੀਂ ਕਿਡਨੈਪ ਹੋ ਗਏ ਸੀ ਮੂਵੀ?
ਹਾਂ, ਮੈਨੂੰ
ਹੁਣ ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਡਨੈਪ ਕਰਾਤਾ ਸੀ? ਤੂੰ ਬੰਤ ਨੂੰ ਦੱਸਿਆ ਕਰ, ਤੈਨੂੰ ਮੈਂ ਦੱਸਾਂ।
ਮੈਂ ਬੰਤ ਨੂੰ ਫੋਨ ਲਾਇਆ ਸੀ।
ਤੂੰ ਫਿਲਮ ਦੀ ਲਾਵਾਂ ਕਿਸੇ ਹੋਰ ਨਾਲ ਲਈਆਂ, ਉਦਾਂ ਮੈਂ ਗਾਟਾ ਲਾਉਣਾ ਸੀ, ਤੈਨੂੰ ਦੱਸਾਂ, ਜੇ ਕਿਤੇ ਮੇਰੇ ਸਾਹਮਣੇ ਆਏਗਾ। ਹੁਣ ਤਾਂ ਨਹੀਂ ਰੋਕਿਆ ਹੋਵੇ?
ਨਹੀਂ, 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 ਮੈਂ
ਕਰ ਗੱਲ ਬਾਈ, ਮੈਨੂੰ ਕੁੜੀ ਵਾਸਤੇ ਜੜਦਾ ਤਾੜੀਆਂ ਮਾਰੋ ਯਾਰ ਥੋੜੀ ਜਿਹੀ, ਹੈ ਨਾ? ਚਲੋ, ਹੁਣ ਬੁਖਾਰ ਥੋੜਾ ਥੋੜਾ ਲੱਤਾਂ।
ਮੈਂ ਲਾਇਆ ਸੀ ਫੋਨ। ਸਰ ਨੂੰ ਫੋਨ ਲਾਇਆ, ਕਹਿੰਦੇ ਉਹ ਪਹੁੰਚ ਗਏ ਆ। ਮੈਂ ਕਿਹਾ ਚਲੋ ਫਿਰ ਮੈਂ ਹੀ ਲੇਟ ਆ। ਸੋ ਬਾਕੀ ਹੋਪ ਤੁਸੀਂ ਸਾਰੇ ਜਾਣੇ ਠੀਕ ਆ। ਤੁਹਾਡਾ ਸਾਰਿਆਂ ਦਾ thank you, ਤੁਸੀਂ ਸਾਰੇ ਆਪਦਾ ਟਾਈਮ ਕੱਢ ਕੇ ਇੱਥੇ ਆਏ ਆ। ਫਿਲਮਾਂ ਸਾਰੇ ਹੀ ਕਹਿੰਦੇ ਆ ਕਿ ਫਿਲਮਾਂ ਬਹੁਤ ਸੋਹਣੀਆਂ, ਸਾਡੀ ਫਿਲਮ ਦੇਖੋ, ਅਸੀਂ ਵੀ ਉਹੀ ਕਹਾਂਗੇ, ਹੈ ਨਾ? ਪਰ ਫਿਲਮ ਕਿੰਨੀ ਸੋਹਣੀ ਆ, ਕਿੰਨੀ ਵਧੀਆ ਆ, ਇਹ ਆਡੀਅੰਸ ਨੇ ਜਾ ਕੇ ਦੱਸਣਾ ਹੁੰਦਾ ਹੈ, ਦੇਖ ਕੇ ਦੱਸਣਾ ਹੁੰਦਾ ਹੈ। ਜੇ ਸਾਨੂੰ ਕੋਈ ਇੰਪਰੂਵਮੈਂਟ ਦੀ ਲੋੜ ਆ ਜਾਂ ਕੁਝ ਹੋਰ, ਉਹ ਵੀ ਤੁਸੀਂ ਦੱਸਣਾ ਹੁੰਦਾ ਹੈ। ਫਿਲਮ 'ਚ ਸਭ ਦੀ ਬਹੁਤ ਮਿਹਨਤ ਰਹਿੰਦੀ ਆ, ਨਾ ਸਾਡੀ ਇਕੱਲਿਆਂ ਦੀ ਨਹੀਂ, ਇੰਡਸਟਰੀ 'ਚ ਜਿੰਨੀਆਂ ਵੀ ਫਿਲਮਾਂ ਬਣਦੀਆਂ, ਬਹੁਤ ਮਿਹਨਤ ਲੱਗਦੀ ਆ ਦਿਨ ਰਾਤ। ਮੇਰੀ ਤਾਂ ਇੱਕ ਐਜ਼ ਅ ਲੀਡ ਪਹਿਲੀ ਫਿਲਮ ਹੈ ਇਹ। ਛੋਟੇ ਮੋਟੇ ਰੋਲ ਚਲੋ ਮੈਂ ਜੋ ਵੀ ਕਰ ਰਹੀ ਹਾਂ, ਚਲੋ ਕੰਮ ਤਾਂ ਉਹ ਵੀ ਸੀਗਾ ਹੀ, ਹੈ ਨਾ? ਤੇ ਐਜ਼ ਅ ਲੀਡ ਮੈਂ ਫਿਲਮ ਕਰਕੇ ਦੇਖਿਆ ਕਿ ਦਿਨ ਰਾਤ, ਭਾਵੇਂ ਰਾਤ ਹੋ ਰਹੀ ਭਾਵੇਂ ਦਿਨ ਹੋ ਰਿਹਾ, ਕੰਮ ਹੈ ਤਾਂ ਮਤਲਬ ਕੰਮ ਕਰਨਾ ਹੀ ਹੈ, ਸੈੱਟ ਤੇ ਹੀ ਬੈਠਣਾ ਹੈ ਮਤਲਬ। ਤਾਂ ਬਹੁਤ ਮਿਹਨਤ ਲੱਗਦੀ ਆ ਤੇ ਮੈਨੂੰ ਲੱਗਦਾ ਹੈ ਕਿ ਉਸ ਮਿਹਨਤ ਨੂੰ ਚਾਰ ਚੰਨ ਤੁਸੀਂ ਲਾ ਸਕਦੇ ਆ ਜੇ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਿਨੇਮਾ ਘਰਾਂ ਤੱਕ ਪਹੁੰਚੋ। ਵੈਸੇ ਵੀ ਸਿਨੇਮਾ ਘਰਾਂ ਲਈ ਜਿਹੜੀ ਸਾਡੀ ਆਡੀਅੰਸ ਆ ਬਹੁਤ ਘਟੀ ਆ ਪਹਿਲਾਂ ਨਾਲੋਂ, ਤੇ ਹੁਣ ਜਿੰਨੀਆਂ ਵੀ ਫਿਲਮਾਂ ਬਣ ਰਹੀਆਂ ਨੇ, ਮੈਨੂੰ ਲੱਗਦਾ ਉਹਨਾਂ ਨੇ ਇਹ ਦੇਖਿਆ ਰੀਜ਼ਨ ਕਿ ਸਾਡੀ ਆਡੀਅੰਸ ਕਿੰਨਾ ਘੱਟ ਜਾ ਰਹੀ ਹੈ ਸਿਨੇਮਾ ਨੂੰ। ਸੋ ਹਰ ਬੰਦਾ ਹੀ, ਅਸੀਂ ਵੀ, ਸਾਡੇ ਵਰਗੇ ਹੋਰ ਵੀ ਇੰਡਸਟਰੀ ਦੇ ਜਿੰਨੇ ਵੀ ਆਰਟਿਸਟ ਨੇ, ਉਹ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਸ਼ੁਰੂ ਕੀਤਾ ਹੈ ਜਾਣਾ ਸਿਨੇਮਾ ਨੂੰ। ਸੋ ਮੈਂ ਚਾਹੂੰਗੀ ਕਿ ਤੁਸੀਂ ਜਾਓ, ਦੱਸੋ ਕਿੱਦਾਂ ਲੱਗੀ। ਅਸੀਂ ਹੋਰ ਮਿਹਨਤ ਦੇ ਨਾਲ ਅਗਲੇ ਪ੍ਰੋਜੈਕਟਸ ਵੀ ਲੈ ਕੇ ਆਈਏ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।